ਫਿਲੌਰ ਦੇ ਨਜ਼ਦੀਕ ਕਸਬਾ ਅੱਪਰਾ ਵਿਖੇ ਅੱਜ ਤੜਕਸਾਰ ਬੰਗਾ ਸਾਈਡ ਤੋਂ ਆ ਰਿਹਾ ਮਿੱਟੀ ਦਾ ਭਰਿਆ ਹੋਇਆ ਟਿੱਪਰ ਅੱਪਰਾ ਵਿਖੇ ਪਹਾੜਾ ਬਿਜਲੀ ਬਿਲਡਿੰਗ ਦੀ ਦੁਕਾਨ ਦੇ ਉੱਤੇ ਆ ਪਲਟਿਆ। ਦੇਖਣ ਵਾਲਿਆਂ ਨੇ ਕਿਹਾ ਸ਼ਾਇਦ ਇਹ ਟਿੱਪਰ ਦਾ ਅਗਲਾ ਟਾਇਰ ਪੈਂਚਰ ਹੋ ਗਿਆ ਸੀ, ਤਾਂ ਜਿਸ ਕਾਰਨ ਟਿੱਪਰ ਅਨਬੈਲੈਂਸ ਹੋ ਗਿਆ। ਇਹ ਇੱਕ ਦੁਕਾਨ ਵਿੱਚ ਜਾ ਕੇ ਪਲਟ ਗਿਆ। ਇਸ ਐਕਸੀਡੈਂਟ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਟਿੱਪਰ ਪੂਰੀ ਤਰ੍ਹਾਂ ਟੁੱਟ ਗਿਆ। ਜੋ ਟਿੱਪਰ ਡਰਾਈਵਰ ਸੀ, ਉਹ ਮੌਕੇ ਤੇ ਮੌਜੂਦ ਨਹੀਂ ਸੀ। ਲੋਕਾਂ ਨੂੰ ਲੱਗਾ ਸ਼ਾਇਦ ਉਹ ਇਲਾਜ ਕਰਾਉਣ ਲਈ ਕਿਤੇ ਚਲਾ ਗਿਆ ਹੋਵੇ, ਲੇਕਿਨ ਲੋਕਾਂ ਨੇ ਡਰਾਈਵਰ ਦੀ ਕਾਫੀ ਭਾਲ ਕੀਤੀ, ਪਰ ਡਰਾਈਵਰ ਉੱਥੋਂ ਨਹੀਂ ਮਿਲਿਆ। ਤਾਂ ਲੋਕਾਂ ਦਾ ਕਹਿਣਾ ਸੀ ਕਿ ਟਿੱਪਰ ਓਵਰਲੋਡ ਅਤੇ ਓਵਰ ਸਪੀਡ ਹੋਣ ਕਰਕੇ ਇਹ ਭਾਣਾ ਵਰਤਿਆ। ਇਸ ਕਰਕੇ ਆਏ ਦਿਨ ਕੋਈ ਨਾ ਕੋਈ ਇਦਾਂ ਦਾ ਹਾਦਸਾ ਹੋਇਆ ਰਹਿੰਦਾ ਹੈ। ਪੱਤਰਕਾਰ ਡਾਕਟਰ ਰਾਣਾ ਦੇ ਨਾਲ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।